ਦੁਨੀਆਦਾਰੀ ਵਿੱਚ ਹੋਇਆ ਮਸ਼ਰੂਫ ਜਿਹੜਾ, ਉਮਰ ਜ਼ਾਇਆ ਉਸ ਨਾਦਾਨ ਕੀਤੀ। ਰਹਿਮਤ ਰੱਬ ਦੀ ਉਸ ਤੇ ਨਹੀਂ ਹੁੰਦੀ, ਜਿੰਨੇ ਨੇਕੀ ਨਾ ਵਿੱਚ ਜਹਾਨ ਕੀਤੀ। ਤੇ ਰੱਬ ਉਹਦੇ ਗੁਨਾਹ ਬਖਸ਼ਦਾ ਨਹੀਂ ਜੇ, ਸੱਚੀ ਤੌਬਾ ਨਾ ਜਿਸ ਇਨਸਾਨ ਕੀਤੀ। ਉਹਦੇ ਦਿਲ ਦੀ ਅੱਖ ਨਹੀਂ ਖੁੱਲ੍ਹ ਸਕਦੀ, ਗੌਰ ਜਿੰਨੇ ਨਾ ਵਿੱਚ ਕੁਰਾਨ ਕੀਤੀ। ਤੇ ਉਹ ਬੰਦਾ ਹੈਵਾਨ ਦੇ ਨਾਲ ਦਾ ਏ, ਜਿੰਨੇ ਨਫਸ ਦੀ ਨਹੀਂ ਪਹਿਚਾਨ ਕੀਤੀ। ਉਸ ਬੰਦੇ ਦਾ ਕੋਈ ਮੁੱਲ ਨਹੀਂ, ਜਿੰਨੇ ਯਾਰ ਦੇ ਨਾਮ ਨਾ ਜਾਨ ਕੀਤੀ। ਤੇ ਜਿੰਨੂੰ ਰਾਹ ਹਿਦਾਇਤ ਹੋਇਆ, ਰੱਬ ਉਸ ਦੀ ਮੁਸ਼ਕਲ ਆਸਾਨ ਕੀਤੀ। ਤੇ ਸੱਚਾ ਆਸ਼ਿਕ ਉਸ ਨੂੰ ਜਾਨ ਬੁੱਲ੍ਹਿਆ, ਜਿੰਨੇ ਯਾਰ ਦੇ ਉੱਤੇ ਜਾਨ ਕੁਰਬਾਨ ਕੀਤੀ। ਉਹ ਜਿੰਨੇ ਯਾਰ ਦੇ ਉੱਤੇ ਜਾਨ ਕੁਰਬਾਨ ਕੀਤੀ। ਤੇ ਗਿਲਾ ਸ਼ਿਕਵਾ ਗੈਰਾਂ ਦਾ ਕਰਨ ਨਾਲੋਂ ਝਾਤੀ ਆਪਣੇ ਅੰਦਰ ਪਾਣ ਚੰਗਾ। ਜ਼ਿਆਦਾ ਬੋਲਣਾ ਕੰਮ ਹੈ ਮੂਰਖਾਂ ਦਾ, ਘੱਟ ਸੌਣ ਤੇ ਘੱਟ ਖਾਣ ਚੰਗਾ। ਤੇ ਗੈਰਾਂ ਅੱਗੇ ਰੋਣ ਨਾਲੋਂ ਰੱਬ ਆਪਣੇ ਅੱਗੇ ਅਰਜ਼ ਸੁਣਾਉਣ ਚੰਗਾ। ਕਿਸੇ ਕੋਲੋਂ ਖਿਦਮਤ ਲੈਣ ਨਾਲੋਂ ਕਰਨਾ ਕਿਸੇ ਦੇ ਉੱਤੇ ਅਹਿਸਾਨ ਚੰਗਾ। ਤੇ ਕਿਤਾਬਾਂ ਉਰਲੀਆਂ ਪਰਲੀਆਂ ਪੜ੍ਹਨ ਨਾਲੋਂ ਪੜ੍ਹਨਾ ਖੋਲ੍ਹ ਕੇ ਪਾਕ ਕੁਰਾਨ ਚੰਗਾ। ਤੇ ਜਿਹੜਾ ਆਪਣੇ ਗੁੱਸੇ ਨੂੰ ਪੀ ਜਾਵੇ, ਉਹਨੂੰ ਸਭ ਤੋਂ ਜਾਨ ਭਲਵਾਨ ਚੰਗਾ। ਤੇ ਜਿਹੜਾ ਵਿੱਚ ਜਵਾਨੀ ਕਰੇ ਤੌਬਾ, ਬੁੱਢਿਆਂ ਨਾਲੋਂ ਉਹ ਜਵਾਨ ਚੰਗਾ। ਤੇ ਆਏ ਗਏ ਦੀ ਜਿਹੜਾ ਕਰੇ ਸੇਵਾ, ਸਭ ਨਾਲੋਂ ਬੁੱਲ੍ਹਿਆ ਉਹ ਇਨਸਾਨ ਚੰਗਾ। ਜਿਹੜਾ ਕਿਸੇ ਦਾ ਦਿਲ ਨਹੀਂ ਦੁਖੀ ਕਰਦਾ, ਸਮਝ ਉਸ ਨੂੰ ਉਹ ਇਨਸਾਨ ਚੰਗਾ। ਸਮਝ ਉਸ ਨੂੰ ਉਹ ਇਨਸਾਨ ਚੰਗਾ। ਬੁੱਲ੍ਹਿਆ ਗਹਿਰੀ ਲੱਗੀ ਸੱਟ ਨਾ ਦੇਖੀਂ, ਝੂਠ ਦੇ ਮੰਦਰ ਤੇ ਕਦੀ ਮੱਥਾ ਨਾ ਟੇਕੀਂ। ਸੱਚਾ ਇਸ਼ਕ ਰੂਹ ਦਾ ਪ੍ਰਤੀਕ ਆ, ਇਸ਼ਕ ਦਾ ਕਦੀ ਜਿਸਮ ਨਾ ਦੇਖੀਂ। ਤੇ ਹਾਲੇ ਦਰਦ ਹੀ ਇੰਨੇ ਨੇ ਬੁੱਲ੍ਹਿਆ, ਦੇਖਣ ਤੇ ਨਾ ਦਿਖਾਵਾਂ। ਲੋਕੀ ਮਾਰਨ ਤਾਨੇ ਇਸ਼ਕ ਦੇ ਮਾਰਿਆਂ ਨੂੰ, ਕੌਣ ਦੇਖੇ ਤੇ ਕਿੰਨੂੰ ਦਿਖਾਵਾਂ। ਇੱਕ ਤੂੰ ਤੇ ਇੱਕ ਯਾਰ ਖੁਦਾ, ਦੱਸ ਕਿੰਨੂੰ ਦਰਦ ਸੁਣਾਵਾਂ। ਹਾਏ ਦੱਸ ਕਿੰਨੂੰ ਦਰਦ ਸੁਣਾਵਾਂ।
ਉੱਠ ਬੁੱਲ੍ਹਿਆ ਤੂੰ ਸੁੱਤਾ, ਨਾਮ ਲਈ ਪਰਭਾਤੀ, ਤੇਰਾ ਮਨ ਸੁੱਤਾ, ਰੂਹ ਤੇਰੀ ਜਾਗਦੀ, ਕਿੱਥੇ ਲਾਈ ਬੈਠਾ ਰੇੜੀ। ਕਰ ਬੰਦਗੀ ਉਸ ਰੱਬ ਦੀ, ਜਿਹੜਾ ਪਾਰ ਲੰਘਾਵੇ ਤੇਰੀ ਬੇੜੀ, ਉਹ ਜਿਹੜਾ ਪਾਰ ਲੰਘਾਵੇ ਤੇਰੀ ਬੇੜੀ। ਤੇ ਘਾਟੇ ਝੱਲਣੇ ਪੈਂਦੇ ਨੇ, ਉਹ ਬੁੱਲ੍ਹਿਆ ਘਾਟੇ ਝੱਲਣੇ ਪੈਂਦੇ ਨੇ, ਜੇ ਹੋਵੇ ਸ਼ੌਂਕ ਵਫਾਵਾਂ ਦਾ, ਕਈ ਬੋਲ ਕੁਬੱਲੇ ਵੀ ਸੁਣਨੇ ਪੈਂਦੇ ਨੇ। ਸਭ ਜਰਨ ਲਈ ਇੱਥੇ ਜਿਗਰੇ ਰੱਖਣੇ ਪੈਂਦੇ ਨੇ, ਮੰਜ਼ਿਲ ਪਾਉਣ ਲਈ ਕਈ ਦੁੱਖੜੇ ਝੱਲਣੇ ਪੈਂਦੇ ਨੇ, ਬੜੇ ਵਾਧੇ ਘਾਟੇ ਨਾਲ ਹੀ ਸਹਿਣੇ ਪੈਂਦੇ ਨੇ। ਉਹ ਬੁੱਲ੍ਹਿਆ ਘਾਟੇ ਸਹਿਣੇ ਪੈਂਦੇ ਨੇ, ਘਾਟੇ ਸਹਿਣੇ ਪੈਂਦੇ ਨੇ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।